ਸਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਪਿੰਡ ਕੋਟਲੀ ਖੁਰਤਸਾਣਾ ਮੋੜ ਜ਼ਿਲ੍ਹਾ ਪਟੰਡਾ ਜੋ ਜਿਨ੍ਹਾਂ ਦੇ ਕਹਿਣ ਅਨੁਸਾਰ ਉਹ ਆਈਡੀ ਐਫਸੀ ਬੈਂਕ ਪਟੰਡਾ ਤੋਂ ਆਪਣੇ ਖਾਤੇ ਚੋਂ 15 ਲੱਖ ਰੁਪਏ ਅੱਜ ਕਢਵਾ ਕੇ ਮੋਟਰਸਾਈਕਲ ਤੇ ਆਪਣੇ ਪਿੰਡ ਕੋਟਲੀ ਖੁਰਤ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕੋਸ਼ਮੀਰ ਦੇ ਵਿੱਚੋਂ ਉਹਨੂੰ ਕੋਈ ਇੱਕ ਲੜਕਾ ਤੇ ਲੜਕੀ ਉਹਨੇ ਮੋਟਰਸਾਈਕਲ ਤੇ ਸਵਾਰ ਹੋ ਗਏ ਨਾਲ ਉਹਦੇ ਅੱਗੇ ਜਾ ਕੇ ਪਿੰਡ ਗਹਿਰੀ ਬਾਰਾ ਸਿੰਘ ਦੇ ਕੋਲ ਜਾ ਕੇ ਇੱਕ ਨਾਲ ਉਹਦੇ ਸਾਥੀ ਜਿਹੜੇ ਹੈਗੇ ਅਲਟੋ ਕਾਰ ਤੇ ਸੀ ਕੋ ਬੰਦਾ ਉਹਨਾਂ ਨੇ ਤਿੰਨਾਂ ਨੇ ਉਸ ਤੋਂ 15 ਲੱਖ ਰੁਪਏ ਉਹਦੇ ਮੁਤਾਬਕ ਮਦਈ ਦੇ ਮੁਤਾਬਕ ਉਸ ਤੋਂ ਖੋਹ ਲਿਆ ਜਿਸ ਬਾਰੇ ਅਸੀਂ ਨਾਲ ਦੀ ਨਾਲ ਪੂਨ ਸਰਕਰਤ ਵਿੱਚ ਆਈ ਤੇ ਸਾਡੀਆਂ ਟੀਮਾਂ ਸੀਆਈਏ ਤੇ ਹੋਰ ਸਾਰੀਆਂ ਜਿਹੜੀਆਂ ਦੀਆਂ ਸਾਰੀਆਂ ਟੀਮਾਂ ਅਸੀਂ ਲੱਗੇ ਹੋਏ ਆ ਪੜਤਾਲ ਕਰ ਰਹੇ ਆ ਪਰ ਫਿਰ ਵੀ ਮੁੱਢਲੀ ਪੜਤਾਲ ਤੋਂ ਅਸੀਂ ਪਹਿਲਾਂ ਦਾਖਲ ਸੀ ਸਿਵਲ ਹਸਪਤਾਲ ਦੇ ਵਿੱਚ ਜਰੀਲਾ ਬਿਆਨ ਤੋਂ ਦੇਖ ਕੇ ਕਹਿੰਦਾ ਮੈਨੂੰ ਪੈਸੇ ਖੋਏ ਨੇ ਪਹਿਲਾ ਸਿਵਲ ਹਸਪਤਾਲ ਵਿੱਚ ਦਾਖਲ ਹੋਇਆ ਸੀ ਬੰਦਾ ਉਸ ਤੋਂ ਬਾਅਦ ਉਹਨੂੰ ਜਿਹੜਾ ਮੈਕਸ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਹੁਣ ਅਨਕੌਂਸ਼ੀਅਸ ਹੈਗਾ ਜਦੋਂ ਵੀ ਕੌਂਸ਼ੀਅਸ ਹੁੰਦਾ ਜੋ ਉਹਦੀ ਸਟੇਟਮੈਂਟ ਹੋਵੇਗੀ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਪਰ ਫਿਰ ਵੀ 15 ਲੱਖ ਰੁਪਏ ਦੀ ਰਕਮ ਜਿਆਦਾ ਹੈ ਤੇ ਇੰਨੀ ਰਕਮ ਜਿਹੜੀ ਹੈ ਉਹ ਨਕਦ ਦੇਣ ਤੋਂ ਬੈਂਕ ਵਾਲੇ ਵੀ ਕੁਝ ਗ੍ਰੇਜ ਕਰਦੇ ਨੇ ਇਸ ਕਰਕੇ ਕੁਝ ਸਾਨੂੰ ਇਹ ਮਾਮਲਾ ਕੁਝ ਸਸਪੈਕਟਡ ਸ਼ੱਕੀ ਲੱਗਦਾ ਹੈ ਇਸ ਦੀ ਜੋ ਵੀ ਪੜਤਾਲ ਕਰਕੇ ਜਦੋਂ ਉਹਦੀ ਸਟੇਟਮੈਂਟ ਹੋਵੇਗੀ ਉਹਦੇ ਮੁਤਾਬਕ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ